ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਅੱਜ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅੱਜ makar sankranti ਬਾਰੇ। ਤੁਹਾਨੂੰ ਸਾਰਿਆਂ ਨੂੰ ਮਾਘ ਮਹੀਨੇ ਦੀ ਸੰਗਰਾਂਦ, ਮਤਲਬ makar sankranti ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ। ਇਸ ਮਹੀਨੇ ਨੂੰ ਇੰਨਾ ਜ਼ਿਆਦਾ ਪਵਿੱਤਰ ਕਿਉਂ ਮੰਨਿਆ ਗਿਆ? ਗ੍ਰੰਥਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਹੱਤਵ ਹੈ। makar sankranti ਕੀ ਹੈ? ਸੂਰਜ ਦਾ ਰਾਸ਼ੀ ਪਰਿਵਰਤਨ। ਸੂਰਜ ਧਨੂ ਰਾਸ਼ੀ ਦੇ ਵਿੱਚੋਂ ਨਿਕਲ ਕੇ ਮਕਰ ਰਾਸ਼ੀ ਦੇ ਵਿੱਚ ਜਾਏਗਾ ਤੇ ਇਸ ਨੂੰ ਕਿਹਾ ਜਾਂਦਾ ਹੈ makar sankranti. ਬਹੁਤ ਜ਼ਿਆਦਾ ਮਹੱਤਵ ਹੈ ਗ੍ਰੰਥਾਂ ਦੇ ਵਿੱਚ makar sankranti ਦਾ। ਵੈਸੇ ਤਾਂ ਸੂਰਜ ਹਰ ਮਹੀਨੇ ਰਾਸ਼ੀ ਪਰਿਵਰਤਨ ਕਰਦਾ ਹੈ, ਲੇਕਿਨ makar sankranti ਤੇ ਸੂਰਜ ਦਾ ਰਾਸ਼ੀ ਪਰਿਵਰਤਨ ਜ਼ਿਆਦਾ ਲਾਭਕਾਰੀ ਹੁੰਦਾ ਤੇ ਇਸ ਟਾਈਮ ਤੇ ਜਿਹੜੇ ਦਿਨ ਨੇ ਵੱਡੇ ਹੋਣੇ ਸਟਾਰਟ ਹੋ ਜਾਂਦੇ ਨੇ ਤੇ ਦਰਿੱਦਰਤਾ ਜਿਹੜੀ ਉਹ ਖਤਮ ਹੋਣੀ ਸਟਾਰਟ ਹੋ ਜਾਂਦੀ ਹੈ, ਕਿਉਂਕਿ ਪੋਹ ਦੇ ਮਹੀਨੇ ਦੇ ਵਿੱਚ ਥੋੜੀ ਦਰਿੱਦਰਤਾ ਆ ਜਾਂਦੀ ਹੈ। ਇਸ ਕਰਕੇ ਮਾਘ ਮਹੀਨੇ ਦਾ ਬਹੁਤ ਜ਼ਿਆਦਾ ਮਹੱਤਵ ਹੈ। ਤੇ ਇਸ ਦਿਨ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ ਬਹੁਤ ਜ਼ਿਆਦਾ ਸ਼ੁਭਕਾਰੀ ਹੈ। ਸਵੇਰੇ ਉੱਠ ਕੇ ਜਲਦੀ ਇਸ਼ਨਾਨ ਕਰਨਾ ਜਾਂ ਕਿਸੇ ਧਾਰਮਿਕ ਸਥਾਨ ਤੇ ਇਸ਼ਨਾਨ ਕਰਨਾ ਬਹੁਤ ਜ਼ਿਆਦਾ ਸ਼ੁਭਕਾਰੀ ਮੰਨਿਆ ਜਾਂਦਾ ਹੈ। ਤੇ ਇਸ ਦਿਨ ਤੇ ਕੀਤੇ ਪੁੰਨ ਦਾਨ ਸੌ ਪਰਸੈਂਟ ਜ਼ਿਆਦਾ ਜਿਹੜਾ ਉਹ ਲਾਭ ਦਿੰਦੇ ਨੇ। ਇਸ ਦਿਨ ਤੇ ਪੁੰਨਦਾਨ ਕੀਤੇ ਹੋਏ ਬਹੁਤ ਜ਼ਿਆਦਾ ਲਾਭ ਦਿੰਦੇ ਨੇ। ਇਸ ਕਾਰਨ ਹੀ ਇਸ ਦਿਨ ਤਿਲਾਂ ਦਾ ਦਾਨ ਕਰਨਾ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਦੂਸਰਾ ਹੈ ਗੁੜ ਦਾ ਦਾਨ ਕਰਨਾ ਵੀ ਬਹੁਤ ਜ਼ਿਆਦਾ ਸ਼ੁਭ ਹੈ ਜਿਹੜਾ ਉਹ ਮੰਨਿਆ ਜਾਂਦਾ ਹੈ। ਹਰ ਕੋਈ ਰਾਸ਼ੀ ਵਾਲਾ ਕਰ ਸਕਦਾ ਹੈ ਤਿਲ ਦਾ ਦਾਨ, ਗੁੜ ਦਾ ਦਾਨ। ਧਾਰਮਿਕ ਸਥਾਨ ਤੇ ਇਸ਼ਨਾਨ ਕਰਨਾ ਵੀ ਬਹੁਤ ਜ਼ਿਆਦਾ ਸ਼ੁਭਕਾਰੀ ਹੈ। ਤੇ ਹੁਣ ਗੱਲ ਕਰਦੇ ਹਾਂ ਬਾਰਾਂ ਰਾਸ਼ੀਆਂ ਤੇ ਇਹ ਸੂਰਜ ਪਰਿਵਰਤਨ ਦਾ ਕੀ ਪ੍ਰਭਾਵ ਪਏਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰਿਸ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਸੂਰਜ ਹੈ ਜਿਹੜਾ ਦਸਵੇਂ ਹਾਊਸ ਦੇ ਵਿੱਚ ਗੋਚਰ ਕਰੇਗਾ। ਦਸਵੇਂ ਹਾਊਸ ਦਾ ਸੂਰਜ ਹਮੇਸ਼ਾ ਸ਼ੁਭ ਫਲ ਦਿੰਦਾ ਹੈ। ਪਹਿਲਾਂ ਤੋਂ ਹੀ ਤੇਰਾਂ ਜਨਵਰੀ ਨੂੰ ਜਿਹੜਾ ਸ਼ੁੱਕਰ ਰਾਸ਼ੀ ਪਰਿਵਰਤਨ ਕਰ ਰਿਹਾ ਹੈ ਤੇ ਉਸ ਤੋਂ ਬਾਅਦ ਹੈ ਜਿਹੜਾ ਚੌਦਾਂ ਜਨਵਰੀ ਨੂੰ ਸੂਰਜ ਵੀ ਤੁਹਾਡਾ ਜਿਹੜਾ ਮਕਰ ਰਾਸ਼ੀ ਦੇ ਵਿੱਚ ਚਲਾ ਜਾਏਗਾ। ਦਸਵੇਂ ਹਾਊਸ ਦੇ ਵਿੱਚ ਸੂਰਜ ਦਾ ਹੋਣਾ ਬਹੁਤ ਵਧੀਆ ਤੇ ਨਾਲ ਸ਼ੁੱਕਰ ਦੀ ਹੈ ਜਿਹੜੀ ਉਹ ਯੁੱਤੀ ਬਣੀ ਹੋਈ ਹੈ। ਸ਼ੁੱਕਰ ਨੂੰ ਥੋੜਾ ਸੂਰਜ ਜਿਹੜਾ ਉਹ ਕਮਜ਼ੋਰ ਕਰ ਦਿੰਦਾ ਹੈ ਜਦੋਂ ਸ਼ੁੱਕਰ ਦੇ ਨਾਲ ਯੁੱਤੀ ਕਰਦਾ ਹੈ, ਲੇਕਿਨ ਸੂਰਿਆ ਦਸਵੇਂ ਹਾਊਸ ਦਾ ਬਹੁਤ ਵਧੀਆ ਰਿਜ਼ਲਟ ਦਿੰਦਾ ਹੈ। ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਗੁੜ ਦਾ ਦਾਨ ਕਰ ਸਕਦੇ ਹੋ ਜਾਂ ਤੁਸੀਂ ਕਣਕ ਦਾ ਦਾਨ ਕਰਨਾ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਸ਼ੁਭਕਾਰੀ ਹੈ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਚੌਥੇ ਹਾਊਸ ਦਾ ਮਾਲਕ ਹੈ ਸੂਰਜ ਤੇ ਜਾਏਗਾ ਨੌਵੇਂ ਹਾਊਸ ਦੇ ਵਿੱਚ। ਤੁਹਾਡੇ ਲਗਨ ਦੇ ਮਾਲਕ ਦੇ ਨਾਲ ਸੂਰਜ ਦੀ ਯੁੱਤੀ ਬਣੇਗੀ। ਤੁਹਾਡੇ ਲਗਨ ਦਾ ਮਾਲਕ ਸ਼ੁੱਕਰ ਤੇ ਸੂਰਿਆ ਦੀ ਯੁੱਤੀ ਨੌਵੇਂ ਹਾਊਸ ਦੇ ਵਿੱਚ ਬਹੁਤ ਵਧੀਆ, ਲੇਕਿਨ ਸੂਰਿਆ ਨੂੰ ਥੋੜਾ ਜਿਹੜਾ ਸੂਰਿਆ ਸ਼ੁੱਕਰ ਨੂੰ ਥੋੜਾ ਡਾਊਨ ਕਰੇਗਾ। ਇਸ ਦੇ ਲਈ ਤੁਸੀਂ ਚਿੱਟੀਆਂ ਚੀਜ਼ਾਂ ਦਾ ਦਾਨ ਧਾਰਮਿਕ ਸਥਾਨ ਤੇ ਕਰ ਸਕਦੇ ਹੋ ਤਾਂ ਕਿ ਤੁਹਾਡਾ ਸੂਰਿਆ ਨੌਵੇਂ ਹਾਊਸ ਦੇ ਵਿੱਚ ਤੁਹਾਨੂੰ ਬੈਸਟ ਰਿਜ਼ਲਟ ਦੇਵੇ। ਗੁੜ ਦਾ ਸੇਵਨ ਨਾ ਕਰੋ ਤੇ ਗੁੜ ਤੁਸੀਂ ਧਾਰਮਿਕ ਸਥਾਨ ਤੇ ਦੇ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਬੈਸਟ ਰਿਜ਼ਲਟ ਮਿਲਣਗੇ, ਆਪਣੇ ਲਗਨ ਨੂੰ ਸਟਰੋਂਗ ਰੱਖੋਗੇ, ਇੱਤਰ ਵਗੈਰਾ ਲਗਾਉਂਦੇ ਰਹੋਗੇ ਤਾਂ ਸ਼ੁੱਕਰ ਹੈ ਤੁਹਾਡਾ ਜ਼ਿਆਦਾ ਤੁਹਾਨੂੰ ਪ੍ਰੋਬਲਮ ਨਹੀਂ ਕਰੇਗਾ, ਨੌਵੇਂ ਹਾਊਸ ਦੇ ਵਿੱਚ ਜਾ ਕੇ ਤੁਹਾਨੂੰ ਬੈਸਟ ਰਿਜ਼ਲਟ ਦੇਵੇਗਾ। ਹੁਣ ਗੱਲ ਕਰਦੇ ਹਾਂ ਜੈਮਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਸੂਰਿਆ ਜਿਹੜਾ ਥਰਡ ਹਾਊਸ ਦਾ ਮਾਲਕ ਹੈ ਤੇ ਚਲਾ ਗਿਆ ਅੱਠਵੇਂ ਹਾਊਸ ਦੇ ਵਿੱਚ। ਅੱਠਵੇਂ ਹਾਊਸ ਦੇ ਵਿੱਚ ਸੂਰਿਆ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਦਿੰਦਾ, ਤਾਂ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਣਾ। ਇਸ ਦੇ ਲਈ ਤੁਸੀਂ ਕਣਕ ਪਾਣੀ ਦੇ ਵਿੱਚ ਬਹਾ ਸਕਦੇ ਹੋ। ਤੁਸੀਂ ਮਕਰ ਸਕਰਾਂਤੀ ਤੇ ਵੀ ਜਾਂ ਤੁਸੀਂ ਹਰ ਸੰਡੇ ਦੀ ਸੰਡੇ ਤੁਸੀਂ ਪੂਰਾ ਮਹੀਨਾ ਕਣਕ ਲੈ ਕੇ ਜਿੰਨੀ ਵੀ ਹੋਵੇ ਕਿਲੋ ਦੋ ਕਿਲੋ ਤੁਸੀਂ ਪਾਣੀ ਦੇ ਵਿੱਚ ਪਾਉਣੀ ਹੈ। ਸਵੇਰੇ ਪੰਜ ਵਜੇ ਤੋਂ ਪਹਿਲਾਂ, ਸਵੇਰੇ ਸੱਤ ਵਜੇ ਤੋਂ ਪੰਜ ਵਜੇ ਦੇ ਵਿੱਚ ਤੁਸੀਂ ਕਣਕ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਸਕਦੇ ਹੋ। ਇਸ ਦੇ ਨਾਲ ਅੱਠਵੇਂ ਹਾਊਸ ਦਾ ਸੂਰਿਆ ਤੁਹਾਨੂੰ ਪ੍ਰੋਬਲਮ ਨਹੀਂ ਕਰੇਗਾ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਸੈਕਿੰਡ ਹਾਊਸ ਦਾ ਮਾਲਕ ਹੈ ਸੂਰਿਆ ਤੇ ਸੂਰਿਆ ਚਲਾ ਗਿਆ ਤੁਹਾਡੇ ਸੱਤਵੇਂ ਹਾਊਸ ਦੇ ਵਿੱਚ। ਤੁਸੀਂ ਤਾਂਬਾ ਤਾਂਬੇ ਦਾ ਸਿੱਕਾ ਲੈ ਕੇ ਜਲ ਪ੍ਰਵਾਹ ਕਰ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਸੱਤਵੇਂ ਹਾਊਸ ਦਾ ਸੂਰਜ ਹੈ ਜਿਹੜਾ ਬੈਸਟ ਰਿਜ਼ਲਟ ਦੇਵੇਗਾ। ਸੂਰਿਆ ਤੁਹਾਡਾ ਲਗਨ ਨੂੰ ਦੇਖ ਰਿਹਾ ਤਾਂ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਤੇਜ਼ੀ ਹੋਏਗੀ। ਸੱਤਵੇਂ ਹਾਊਸ ਦੇ ਵਿੱਚ ਸੂਰਿਆ ਤੁਹਾਨੂੰ, ਜੇ ਤੁਸੀਂ ਪਾਰਟਨਰਸ਼ਿਪ ਦੇ ਵਿੱਚ ਕੰਮ ਕਰ ਰਹੇ ਹੋ, ਇਸ ਦੇ ਵਿੱਚ ਵੀ ਤੁਹਾਨੂੰ ਵਧੀਆ ਵਾਧਾ ਕਰੇਗਾ। ਇੱਥੇ ਸੂਰਿਆ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਕਰੇਗਾ, ਬਿਜ਼ਨਸ ਦੇ ਵਿੱਚ ਵਾਧਾ ਹੋਏਗਾ ਤੇ ਤੁਸੀਂ ਅਪ ਹੀ ਜਾਓਗੇ। ਗੁੜ ਦਾ ਦਾਨ ਕਰਨਾ ਤੇ ਸਿੱਕਾ ਪਾਣੀ ਦੇ ਵਿੱਚ, ਤਾਂਬੇ ਦਾ ਸਿੱਕਾ ਲੈ ਕੇ ਪਾਣੀ ਦੇ ਵਿੱਚ ਜਲ ਪ੍ਰਵਾਹ ਕਰਨ ਦੇ ਨਾਲ ਤੁਹਾਨੂੰ ਬੈਸਟ ਰਿਜ਼ਲਟ ਮਿਲੇਗਾ। ਇਹ ਤੁਸੀਂ ਸੰਡੇ ਦੀ ਸੰਡੇ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਲੀਓ ਯਾਨੀ ਸਿੰਘ ਰਾਸ਼ੀ ਬਾਰੇ। ਸਿੰਘ ਰਾਸ਼ੀ ਵਾਲਿਆਂ ਦੇ ਲਗਨ ਦਾ ਮਾਲਕ ਸੂਰਿਆ, ਤੁਹਾਡੇ ਲਗਨ ਦਾ ਮਾਲਕ ਚਲਾ ਗਿਆ ਛੇਵੇਂ ਹਾਊਸ ਦੇ ਵਿੱਚ। ਛੇਵੇਂ ਹਾਊਸ ਦੇ ਵਿੱਚ ਸੂਰਿਆ ਕੋਈ ਬੈਸਟ ਰਿਜ਼ਲਟ ਨਹੀਂ ਦਿੰਦਾ। ਪਹਿਲਾਂ ਹੀ ਤੁਹਾਡੇ ਲਗਨ ਦੇ ਵਿੱਚ ਜਿਹੜਾ ਕੇਤੂ ਚੱਲ ਰਿਹਾ ਹੈ ਤੇ ਛੇਵੇਂ ਹਾਊਸ ਦੇ ਵਿੱਚ ਤੁਹਾਡਾ ਸ਼ੁੱਕਰ ਵੀ ਹੈ। ਸ਼ੁੱਕਰ ਤੇ ਸੂਰਿਆ ਦੀ ਜਿਹੜੀ ਯੁੱਤੀ ਹੈ ਛੇਵੇਂ ਹਾਊਸ ਦੇ ਵਿੱਚ ਜ਼ਿਆਦਾ ਬੈਸਟ ਰਿਜ਼ਲਟ ਨਹੀਂ ਦੇਵੇਗੀ। ਇਸ ਦੇ ਲਈ ਤੁਸੀਂ ਲਗਨ ਦੇ ਵਿੱਚ ਕੇਤੂ ਹੈ ਤਾਂ ਤੁਸੀਂ ਡੌਗ ਨੂੰ ਖਾਣਾ ਪਾਉਂਦੇ ਰਹੋ ਤਾਂ ਕਿ ਤੁਹਾਡੀ ਸਿਹਤ ਵਧੀਆ ਰਹੇ। ਲਗਨ ਦਾ ਮਾਲਕ ਛੇਵੇਂ ਹਾਊਸ ਦੇ ਵਿੱਚ ਜਾਣਾ ਸਿਹਤ ਸੰਬੰਧੀ ਪ੍ਰੋਬਲਮਾਂ ਤੁਹਾਨੂੰ ਦੇ ਸਕਦਾ ਹੈ। ਤੇ ਦੂਸਰਾ ਤੁਸੀਂ ਕੀ ਕਰਨਾ ਹੈ, ਕਣਕ ਲੈ ਕੇ ਧਾਰਮਿਕ ਸਥਾਨ ਤੇ ਚੜਾਓ, ਆਪਣੇ ਵੇਟ ਦੇ ਅਨੁਸਾਰ ਚੜਾਓ, ਜਾਂ ਤੁਸੀਂ ਗਊਸ਼ਾਲਾ ਦੇ ਵਿੱਚ ਵੀ ਕਣਕ ਦੇ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਬੈਸਟ ਰਿਜ਼ਲਟ ਮਿਲਣਗੇ। ਇੱਕ ਤਾਂਬੇ ਦਾ ਕੜਾ ਲੈ ਕੇ ਤੁਸੀਂ, ਜੇਕਰ ਤੁਹਾਨੂੰ ਕੋਈ ਸਿਹਤ ਸੰਬੰਧੀ ਪ੍ਰੋਬਲਮ ਆ ਰਹੀ ਹੈ ਤਾਂ ਤਾਂਬੇ ਦਾ ਕੜਾ ਤੁਸੀਂ ਐਤਵਾਰ ਸਵੇਰੇ ਧਾਰਨ ਕਰ ਸਕਦੇ ਹੋ। ਇਹਦੇ ਨਾਲ ਤੁਹਾਡੇ ਲਗਨ ਦਾ ਮਾਲਕ ਹੈ ਜਿਹੜਾ ਸੂਰਿਆ ਤੁਹਾਨੂੰ ਬੈਸਟ ਰਿਜ਼ਲਟ ਦੇਵੇਗਾ। ਇਹ ਤੁਸੀਂ ਕੜਾ ਜਿਹੜਾ ਹਮੇਸ਼ਾ ਦੇ ਲਈ ਵੀ ਪਾ ਕੇ ਰੱਖ ਸਕਦੇ ਹੋ, ਇਹ ਤੁਹਾਡੇ ਲਈ ਬੈਸਟ ਰੈਮੇਡੀ ਹੈ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਕੰਨਿਆ ਰਾਸ਼ੀ ਦੇ ਵਿੱਚ ਸੂਰਿਆ ਜਿਹੜਾ ਪੰਜਵੇਂ ਹਾਊਸ ਦੇ ਵਿੱਚ ਚਲਾ ਗਿਆ। ਪੰਜਵੇਂ ਹਾਊਸ ਦਾ ਸੂਰਿਆ ਤੁਹਾਨੂੰ ਬੈਸਟ ਰਿਜ਼ਲਟ ਦੇਵੇ। ਵੈਸੇ ਵੀ ਸੂਰਿਆ ਜਿਹੜਾ ਬੁੱਧ ਦਾ ਮਿੱਤਰ ਹੈ, ਚਲਾ ਗਿਆ ਸ਼ਨੀ ਦੇ ਘਰ ਦੇ ਵਿੱਚ। ਸ਼ਨੀ ਹੈ ਜਿਹੜਾ ਉਹ ਵੀ ਬੁੱਧ ਦਾ ਮਿੱਤਰ ਹੈ ਤੇ ਨਾਲ ਹੈ ਜਿਹੜਾ ਸ਼ੁੱਕਰ ਦੀ ਯੁੱਤੀ ਹੈ, ਸ਼ੁੱਕਰ ਵੀ ਹੈ ਜਿਹੜਾ ਉਹ ਵੀ ਬੁੱਧ ਦਾ ਮਿੱਤਰ ਹੈ। ਜੇਕਰ ਤੁਸੀਂ ਪੜ੍ਹਾਈ ਕਰ ਰਹੇ ਹੋ ਇਸ ਟਾਈਮ ਤੇ ਤੁਹਾਡੇ ਤੁਸੀਂ ਕੋਈ ਐਗਜ਼ਾਮ ਦਿੰਦੇ ਹੋ ਤਾਂ ਉਹ ਉਹ ਤੁਹਾਡਾ ਕਲੀਅਰ ਹੋ ਸਕਦਾ ਹੈ, ਕਿਉਂਕਿ ਇੱਥੇ ਪੰਜਵੇਂ ਹਾਊਸ ਦਾ ਸੂਰਿਆ ਤੁਹਾਨੂੰ ਪੜ੍ਹਾਈ ਲਿਖਾਈ ਦੇ ਵਿੱਚ ਬੈਸਟ ਕਰੇਗਾ ਤੇ ਨਾਲ ਤੁਹਾਡਾ ਬੁੱਧ ਦਾ ਸਟਰੋਂਗ ਹੋਣਾ ਜ਼ਰੂਰੀ ਹੈ। ਜੇਕਰ ਤੁਹਾਡਾ ਬੁੱਧ ਵੀ ਵਧੀਆ ਹੈ ਕੁੰਡਲੀ ਦੇ ਵਿੱਚ ਤਾਂ ਇਸ ਟਾਈਮ ਤੇ ਤੁਸੀਂ ਜੇ ਕੋਈ ਐਗਜ਼ਾਮ ਦਿੰਦੇ ਹੋ ਤਾਂ ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ।
ਜਿੰਨਾ ਟਾਈਮ ਸੂਰਿਆ ਤੁਹਾਡਾ ਦਸਵੇਂ ਪੰਜਵੇਂ ਹਾਊਸ ਦੇ ਵਿੱਚ ਰਹੇਗਾ, ਮਤਲਬ ਮਕਰ ਰਾਸ਼ੀ ਦੇ ਵਿੱਚ ਰਹੇਗਾ, ਤੁਹਾਨੂੰ ਬੈਸਟ ਰਿਜ਼ਲਟ ਦੇਵੇਗਾ। ਜਦੋਂ ਵੀ ਸੂਰਿਆ ਦਾ ਰਾਸ਼ੀ ਪਰਿਵਰਤਨ ਹੋਏਗਾ, ਸੂਰਿਆ ਛੇਵੇਂ ਹਾਊਸ ਦੇ ਵਿੱਚ ਜਾਏਗਾ, ਤੁਹਾਡਾ ਉਸ ਟਾਈਮ ਤੇ ਤੁਸੀਂ ਥੋੜਾ ਸੋਚ ਸਮਝ ਕੇ ਕੋਈ ਕੰਮ ਕਰਨਾ ਹੈ। ਦਾਨ ਤੁਸੀਂ ਤਿਲ ਦਾ ਦਾਨ ਕਰ ਸਕਦੇ ਹੋ, ਇਹ ਤੁਹਾਡੇ ਲਈ ਬੈਸਟ ਰੈਮੇਡੀ ਰਹੇਗੀ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਜੇਕਰ ਲਗਨ ਦੇ ਵਿੱਚ ਸੂਰਜ ਹੋਵੇ ਤਾਂ ਇਹ ਨੀਚ ਦਾ ਮੰਨਿਆ ਗਿਆ। ਤੁਹਾਡੇ ਲਗਨ ਦੇ ਵਿੱਚ ਸੂਰਜ ਨੀਚ ਦਾ ਹੈ, ਲੇਕਿਨ ਤੁਹਾਡੇ ਸੂਰਜ ਜਿਹੜਾ ਚੌਥੇ ਹਾਊਸ ਦੇ ਵਿੱਚ ਜਾਏਗਾ, ਤੁਹਾਡੇ ਲਗਨ ਦੇ ਮਾਲਕ ਸ਼ੁੱਕਰ ਦੇ ਨਾਲ ਜਿਹੜੀ ਯੁੱਤੀ ਕਰੇਗਾ। ਚੌਥੇ ਹਾਊਸ ਦੇ ਵਿੱਚ ਸੂਰਜ ਕੋਈ ਬਹੁਤ ਵਧੀਆ ਰਿਜ਼ਲਟ ਨਹੀਂ ਦਿੰਦਾ, ਕਿਉਂਕਿ ਚੰਦਰਮਾ ਦਾ ਹਾਊਸ ਹੈ ਤੇ ਇੱਥੇ ਸੂਰਜ ਜਿਹੜਾ ਵਧੀਆ ਰਿਜ਼ਲਟ ਨਹੀਂ ਦਿੰਦਾ, ਲੇਕਿਨ ਤੁਹਾਡੇ ਲਾਭ ਸਥਾਨ ਦਾ ਮਾਲਕ ਹੈ ਸੂਰਜ। ਇੱਥੇ ਤੁਹਾਨੂੰ ਬੈਠ ਕੇ ਕੋਈ ਪ੍ਰੋਬਲਮ ਨਾ ਕਰੇ, ਇਸ ਦੇ ਲਈ ਤੁਸੀਂ ਗੁੜ ਦਾ ਦਾਨ ਕਰ ਸਕਦੇ ਹੋ, ਤਿਲਾਂ ਦਾ ਦਾਨ ਕਰ ਸਕਦੇ ਹੋ। ਇਹ ਤੁਹਾਡੇ ਲਈ ਬੈਸਟ ਰੈਮੇਡੀ ਰਹੇਗੀ। ਆਪਣੇ ਲਗਨ ਨੂੰ ਸਟਰੋਂਗ ਰੱਖੋ ਤਾਂ ਤੁਸੀਂ ਖੰਡ ਦਾ ਦਾਨ ਵੀ ਕਿਤੇ ਨਾ ਕਿਤੇ ਕਰਦੇ ਰਹੋ, ਤਾਂ ਕਿ ਤੁਹਾਡੇ ਲਗਨ ਦਾ ਮਾਲਕ ਹੈ ਜਿਹੜਾ ਸ਼ੁੱਕਰ, ਸੂਰਿਆ ਉਸ ਨੂੰ ਜ਼ਿਆਦਾ ਪ੍ਰਭਾਵਿਤ ਨਾ ਕਰੇ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਸੂਰਿਆ ਥਰਡ ਹਾਊਸ ਦੇ ਵਿੱਚ ਜਾਏਗਾ। ਥਰਡ ਹਾਊਸ ਦੇ ਵਿੱਚ ਜਾ ਕੇ ਸੂਰਿਆ ਤੁਹਾਡੇ ਦਸਵੇਂ ਹਾਊਸ ਦਾ ਮਾਲਕ ਹੈ ਤੇ ਤੁਹਾਡੀ ਕਿਸਮਤ ਸਥਾਨ ਨੂੰ ਇੱਥੇ ਬੈਠ ਕੇ ਦੇਖੇਗਾ। ਤੁਹਾਡੇ ਲਗਨ ਦਾ ਵੀ ਮਿੱਤਰ ਗ੍ਰਹਿ ਆ, ਤਾਂ ਇੱਥੇ ਤੁਹਾਨੂੰ ਸੂਰਿਆ ਜਿਹੜਾ ਬੈਸਟ ਰਿਜ਼ਲਟ ਦੇਵੇਗਾ। ਪਹਿਲਾਂ ਵੀ ਸੂਰਿਆ ਤੁਹਾਡਾ ਧਨ ਸਥਾਨ ਦੇ ਵਿੱਚ ਚੱਲ ਰਿਹਾ ਸੀ ਤੇ ਹੁਣ ਵੀ ਤੁਹਾਡਾ ਸੂਰਿਆ ਤੁਹਾਨੂੰ ਹਿੰਮਤ ਦੇਗਾ। ਥਰਡ ਹਾਊਸ ਦੇ ਵਿੱਚ ਬੈਠ ਕੇ ਸੂਰਿਆ ਹਿੰਮਤ ਬਹੁਤ ਦਿੰਦਾ ਹੈ। ਜੇ ਤੁਸੀਂ ਕੋਈ ਕੰਮਕਾਰ ਸੋਚੋਗੇ ਤਾਂ ਜਲਦੀ ਜਲਦੀ ਉਸ ਨੂੰ ਕਰੋਗੇ, ਕਿਉਂਕਿ ਹਿੰਮਤ ਦਾ ਕਾਰਕ ਹੈ ਥਰਡ ਹਾਊਸ। ਵੈਸੇ ਵੀ ਪਰਾਕਰਮ ਦਾ ਹੈ, ਤਾਂ ਤੁਸੀਂ ਹੁਣ ਆਲਸੀ ਬਿਲਕੁਲ ਨਹੀਂ ਰਹੋਗੇ, ਤਾਂ ਕੰਮਕਾਰਾਂ ਦੇ ਵਿੱਚ ਤੁਹਾਡੇ ਰਫ਼ਤਾਰ ਆਏਗੀ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਸੂਰਿਆ ਦੀ ਪੋਜੀਸ਼ਨ ਵੈਸੇ ਵੀ ਬਹੁਤ ਵਧੀਆ, ਤਾਂ ਇੱਥੇ ਸੂਰਿਆ ਤੁਹਾਨੂੰ ਸ਼ੁਭ ਲਾਭ ਹੀ ਦੇਵੇਗਾ। ਤੇ ਅੱਗੇ ਵੀ ਸੂਰਿਆ ਤੁਹਾਡਾ ਜਿਹੜਾ ਚੌਥੇ ਹਾਊਸ ਦੇ ਵਿੱਚ ਜਾਏਗਾ, ਜਦੋਂ ਵੀ ਸੰਗਰਾਂਦ ਤੋਂ ਬਾਅਦ ਰਾਸ਼ੀ ਪਰਿਵਰਤਨ ਕਰੇਗਾ, ਤੇ ਇੱਥੇ ਬੈਠ ਕੇ ਤੁਹਾਡੇ ਦਸਵੇਂ ਹਾਊਸ ਨੂੰ ਦੇਖੇਗਾ, ਆਪਣੇ ਹਾਊਸ ਨੂੰ ਦੇਖੇਗਾ, ਤਾਂ ਕੰਮਾਂ ਕਾਰਾਂ ਦੇ ਵਿੱਚ ਤੁਹਾਡੇ ਤੇਜ਼ੀ ਆਏਗੀ। ਬਾਕੀ ਤੁਹਾਡੀ ਕੁੰਡਲੀ ਦੇ ਵਿੱਚ ਬਾਕੀ ਦੇ ਸਟਾਰ ਜੇ ਬਹੁਤ ਵਧੀਆ ਨੇ ਤਾਂ ਸੂਰਿਆ ਤੁਹਾਨੂੰ ਬੈਸਟ ਰਿਜ਼ਲਟ ਦੇਵੇਗਾ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਗਨ ਦੇ ਵਿੱਚ ਸੂਰਿਆ ਚੱਲ ਰਿਹਾ ਸੀ, ਲੇਕਿਨ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਜਿਹੜਾ ਸੂਰਿਆ ਰਾਸ਼ੀ ਪਰਿਵਰਤਨ ਕਰਕੇ ਤੁਹਾਡੇ ਸੈਕਿੰਡ ਹਾਊਸ ਦੇ ਵਿੱਚ ਜਾਏਗਾ ਤੇ ਸ਼ੁੱਕਰ ਦੇ ਨਾਲ ਜਿਹੜੀ ਉਹ ਯੁੱਤੀ ਕਰੇਗਾ। ਤੁਹਾਡੇ ਧਨ ਦੇ ਵਿੱਚ ਵਾਧਾ ਹੋਵੇ, ਇਸ ਦੇ ਲਈ ਤੁਸੀਂ ਬਾਂਦਰਾਂ ਨੂੰ ਕੁਛ ਨਾ ਕੁਛ ਪਾਉਂਦੇ ਜ਼ਰੂਰ ਰਹਿਣਾ। ਇਸ ਮਹੀਨੇ ਬਾਂਦਰਾਂ ਨੂੰ ਤੁਸੀਂ ਗੁੜ ਤੇ ਚਨਾ ਪਾ ਸਕਦੇ ਹੋ। ਇਸ ਦੇ ਨਾਲ ਤੁਹਾਡਾ ਸੂਰਿਆ ਤੁਹਾਡਾ ਬੈਸਟ ਰਿਜ਼ਲਟ ਦੇਵੇਗਾ, ਤਾਂ ਨਾਲ ਸ਼ੁੱਕਰ ਤੁਹਾਨੂੰ ਧਨ ਦੇ ਵਿੱਚ ਵਾਧਾ ਕਰੇਗਾ। ਇਹ ਤੁਸੀਂ ਪੂਰਾ ਮੰਥ ਕਰਦੇ ਰਹੋ ਤਾਂ ਕਿ ਸੂਰਿਆ ਵੈਸੇ ਵੀ ਤੁਹਾਡੇ ਲਗਨ ਦਾ ਮਿੱਤਰ ਹੈ ਤੇ ਸੈਕਿੰਡ ਹਾਊਸ ਦੇ ਵਿੱਚ ਤੁਹਾਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਕਰੇਗਾ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਤੁਹਾਡੇ ਲਗਨ ਦੇ ਵਿੱਚ ਸੂਰਿਆ ਜਿਹੜਾ ਰਾਸ਼ੀ ਪਰਿਵਰਤਨ ਕਰੇਗਾ। ਲਗਨ ਦੇ ਵਿੱਚ ਸੂਰਿਆ ਆਏਗਾ, ਤੁਹਾਡੇ ਅੱਠਵੇਂ ਹਾਊਸ ਦਾ ਮਾਲਕ ਹੈ ਸੂਰਿਆ। ਮਕਰ ਸਕਰਾਂਤੀ ਇਸੇ ਲਈ ਕਿਹਾ ਜਾਂਦਾ ਹੈ ਕਿਉਂਕਿ ਮਕਰ ਰਾਸ਼ੀ ਦੇ ਵਿੱਚ ਸੂਰਿਆ ਜਿਹੜਾ ਉਹ ਆਉਂਦਾ ਹੈ।
ਤਾਂ ਪੂਰਾ ਮੰਥ ਸੂਰਿਆ ਤੁਹਾਡਾ ਜਿਹੜਾ ਲਗਨ ਦੇ ਵਿੱਚ ਰਹੇਗਾ। ਵੈਸੇ ਸ਼ਨੀ ਦਾ ਕੋਈ ਜ਼ਿਆਦਾ ਮਿੱਤਰ ਗ੍ਰਹਿ ਵੀ ਸੂਰਿਆ ਨਹੀਂ ਹੈ ਤੁਹਾਡੇ ਲਗਨ ਦੇ ਮਾਲਕ ਦਾ, ਲੇਕਿਨ ਫਿਰ ਵੀ ਸੂਰਿਆ ਇੱਥੇ ਤੁਹਾਨੂੰ ਪ੍ਰੋਬਲਮ ਨਹੀਂ ਕਰੇਗਾ। ਇਸ ਦੇ ਲਈ ਤੁਸੀਂ ਤਿਲ ਦਾ ਦਾਨ, ਗੁੜ ਦਾ ਦਾਨ ਗਰੀਬਾਂ ਨੂੰ ਕਰਨਾ ਹੈ। ਤੁਸੀਂ ਗਰੀਬਾਂ ਦੇ ਘਰ ਦੇ ਵਿੱਚ ਰਾਸ਼ਨ ਦੇਣਾ, ਤਿਲ ਦਾ ਦਾਨ ਦੇਣਾ, ਗੁੜ ਦਾ ਦਾਨ ਦੇਣਾ ਤੁਹਾਡੇ ਲਈ ਬੈਸਟ ਰੈਮੇਡੀ ਹੈ, ਤਾਂ ਕਿ ਸ਼ਨੀ ਦੇ ਘਰ ਦੇ ਵਿੱਚ ਸੂਰਜ ਜਾ ਕੇ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਾ ਦੇਵੇ। ਤੁਹਾਡੇ ਅੱਠਵੇਂ ਹਾਊਸ ਦਾ ਮਾਲਕ ਹੈ ਸੂਰਜ, ਤੁਹਾਡਾ ਮਿੱਤਰ ਗ੍ਰਹਿ ਨਹੀਂ ਹੈ, ਲਗਨ ਦੇ ਵਿੱਚ ਰਹੇਗਾ, ਤਾਂ ਤੁਸੀਂ ਗਰੀਬਾਂ ਨੂੰ ਦਾਨ ਕਰਦੇ ਰਹੋ। ਜੇਕਰ ਤੁਸੀਂ ਮਕਰ ਸਕਰਾਂਤੀ ਤੇ ਗਰੀਬਾਂ ਨੂੰ ਕੁਛ ਨਾ ਕੁਛ ਦਾਨ ਦਿੰਦੇ ਹੋ ਤਾਂ ਫਿਰ ਤੁਹਾਡਾ ਪੂਰਾ ਜਿਹੜਾ ਮਹੀਨਾ ਉਹ ਵਧੀਆ ਰਹੇਗਾ। ਅਕੁਐਰੀਅਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਸੂਰਿਆ ਜਿਹੜਾ ਸੱਤਵੇਂ ਹਾਊਸ ਦਾ ਮਾਲਕ ਹੈ ਤੇ ਚਲਾ ਗਿਆ ਤੁਹਾਡੇ ਬਾਰ੍ਹਵੇਂ ਹਾਊਸ ਦੇ ਵਿੱਚ। ਬਾਰ੍ਹਵੇਂ ਹਾਊਸ ਦੇ ਵਿੱਚ ਸੂਰਿਆ ਕੋਈ ਜ਼ਿਆਦਾ ਸ਼ੁਭ ਫਲ ਨਹੀਂ ਦਿੰਦਾ। ਤੁਸੀਂ ਇੱਕ ਤਾਂ ਇਸ ਮੰਥ ਦੇ ਵਿੱਚ ਐਤਵਾਰ ਦੇ ਦਿਨ ਜ਼ਿਆਦਾ ਨਮਕ ਦਾ ਸੇਵਨ ਨਹੀਂ ਕਰਨਾ, ਇਸ ਦੇ ਨਾਲ ਵੀ ਸੂਰਿਆ ਤੁਹਾਨੂੰ ਬਾਰ੍ਹਵੇਂ ਹਾਊਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਕਰੇਗਾ। ਤੇ ਦੂਸਰਾ, ਤੁਸੀਂ ਜਲਦੀ ਉੱਠਣ ਦੀ ਕੋਸ਼ਿਸ਼ ਕਰੋ। ਜੇਕਰ ਤੁਸੀਂ ਜਲਦੀ ਉੱਠਦੇ ਹੋ ਤਾਂ ਸੂਰਿਆ ਤੁਹਾਨੂੰ ਸ਼ੁਭ ਹੀ ਫਲ ਦਿੰਦਾ ਹੈ। ਬਾਰ੍ਹਵੇਂ ਹਾਊਸ ਦੇ ਵਿੱਚ ਸੂਰਿਆ ਤੁਹਾਨੂੰ ਪ੍ਰੋਬਲਮ ਨਹੀਂ ਕਰੇਗਾ। ਤੇ ਤੀਸਰਾ, ਤੁਸੀਂ ਆਪਣੇ ਪਾਰਟਨਰ ਦਾ ਸਿਹਤ ਦਾ ਖਾਸ ਧਿਆਨ ਰੱਖੋ ਤੇ ਤੁਸੀਂ ਕਿਤੇ ਜ਼ਿਆਦਾ ਇਨਵੈਸਟਮੈਂਟ ਵੀ ਇਸ ਮਹੀਨੇ ਦੇ ਵਿੱਚ ਨਹੀਂ ਕਰਨੀ, ਕਿਉਂਕਿ ਤੁਹਾਡੀ ਪਾਰਟਨਰਸ਼ਿਪ ਦਾ ਜਿਹੜਾ ਕਾਰਕ ਗ੍ਰਹਿ ਉਹ ਸੂਰਿਆ ਤੇ ਚਲਾ ਗਿਆ ਬਾਰ੍ਹਵੇਂ ਹਾਊਸ ਦੇ ਵਿੱਚ, ਤੁਹਾਡਾ ਕਿਤੇ ਨਾ ਕਿਤੇ ਧਨ ਦੀ ਜਿਹੜੀ ਹਾਨੀ ਹੋ ਸਕਦੀ ਹੈ। ਇਸ ਦੇ ਲਈ ਤੁਸੀਂ ਇਸ ਮਹੀਨੇ ਦੇ ਵਿੱਚ ਜ਼ਿਆਦਾ ਕਿਤੇ ਇਨਵੈਸਟਮੈਂਟ ਨਹੀਂ ਕਰਨੀ। ਪਾਈਸਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਸੂਰਿਆ ਜਿਹੜਾ ਛੇਵੇਂ ਹਾਊਸ ਦਾ ਮਾਲਕ ਹੈ ਤੇ ਚਲਾ ਗਿਆ ਤੁਹਾਡੇ ਗਿਆਰ੍ਹਵੇਂ ਹਾਊਸ ਦੇ ਵਿੱਚ। ਇੱਥੇ ਬੈਠ ਕੇ ਸੂਰਿਆ ਤੁਹਾਨੂੰ ਬੈਸਟ ਰਿਜ਼ਲਟ ਦੇਵੇ, ਇਸ ਦੇ ਲਈ ਤੁਸੀਂ ਪੀਲੇ ਫੁੱਲਾਂ ਦਾ ਹਾਰ ਹੈ ਜਿਹੜਾ ਉਹ ਇੱਕ ਐਤਵਾਰ ਜ਼ਰੂਰ ਤੁਸੀਂ ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਵਿੱਚ ਚੜਾਓ। ਇਸ ਦੇ ਨਾਲ ਤੁਹਾਨੂੰ ਬੈਸਟ ਰਿਜ਼ਲਟ ਮਿਲਣਗੇ, ਨਾਲ ਗੁਰੂ ਦੀ ਸਪੋਰਟ ਹੋ ਜਾਏਗੀ। ਪੀਲੇ ਫੁੱਲ ਨੇ ਜਿਹੜੇ ਉਹ ਗੁਰੂ ਦੇ ਤੇ ਵਿਸ਼ਨੂੰ ਭਗਵਾਨ ਨੇ ਜਿਹੜੇ ਉਹ ਸੂਰਿਆ ਦੇ ਦੇਵ ਗੁਰੂ ਮੰਨੇ ਗਏ ਨੇ। ਇਸ ਦੇ ਨਾਲ ਤੁਹਾਡਾ ਜਿਹੜਾ ਲਗਨ ਦਾ ਮਾਲਕ ਵੀ ਸਟਰੋਂਗ ਹੋਏਗਾ ਤੇ ਨਾਲ ਤੁਹਾਨੂੰ ਸੂਰਿਆ ਦੀ ਵੀ ਸਪੋਰਟ ਮਿਲੇਗੀ। ਤੇ ਦੂਸਰਾ, ਤੁਸੀਂ ਕੀ ਕਰਨਾ, ਸਵੇਰੇ ਜਲਦੀ ਉੱਠ ਕੇ ਸੂਰਿਆ ਨੂੰ ਜੇਕਰ ਜਲ ਦਿੰਦੇ ਹੋ ਪਾਣੀ ਦੇ ਵਿੱਚ ਹਲਦੀ ਪਾ ਕੇ ਤਾਂਬੇ ਦੇ ਲੋਟੇ ਨਾਲ, ਫਿਰ ਵੀ ਤੁਹਾਡੇ ਲਗਨ ਦਾ ਮਾਲਕ ਵੀ ਸਟਰੋਂਗ ਹੋਏਗਾ ਤੇ ਨਾਲ ਤੁਹਾਡਾ ਸੂਰਿਆ ਵੀ ਸਟਰੋਂਗ ਹੋਏਗਾ, ਕਿਉਂਕਿ ਤੁਹਾਡੇ ਲਗਨ ਦੇ ਮਾਲਕ ਗੁਰੂ ਦਾ ਜਿਹੜਾ ਸੂਰਿਆ ਹੈ ਉਹ ਮਿੱਤਰ ਗ੍ਰਹਿ ਹੈ ਤੇ ਸੂਰਿਆ ਨੂੰ ਜੇਕਰ ਤੁਸੀਂ ਅਪ ਰੱਖੋਗੇ ਤਾਂ ਲਾਈਫ ਦੇ ਵਿੱਚ ਸਕਸੈਸ ਕਰੋਗੇ। ਗਿਆਰ੍ਹਵੇਂ ਹਾਊਸ ਦੇ ਵਿੱਚ ਸੂਰਿਆ ਤੁਹਾਨੂੰ ਬੈਸਟ ਰਿਜ਼ਲਟ ਦੇਵੇਗਾ। ਇਸ ਦੇ ਲਈ ਤੁਸੀਂ ਇਹ ਉਪਾਅ ਜੋ ਮੈਂ ਤੁਹਾਨੂੰ ਦੱਸੇ ਨੇ ਰਾਸ਼ੀ ਅਨੁਸਾਰ ਇਹ ਜ਼ਰੂਰ ਕਰੋ ਤੁਸੀਂ, ਤਾਂ ਕਿ ਸੂਰਿਆ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਾਈਫ ਦੇ ਵਿੱਚ ਹੋਰ ਜ਼ਿਆਦਾ ਤਰੱਕੀ ਲੈ ਕੇ ਆਵੇ। ਜੇਕਰ ਆਪਾਂ ਮਕਰ ਸਕਰਾਂਤੀ ਦੇ ਦਿਨ ਮਤਲਬ ਚੌਦਾਂ ਜਨਵਰੀ ਨੂੰ ਕੋਈ ਦਾਨ ਕਰਦੇ ਆ ਤਾਂ ਉਸ ਦਾ ਆਪਾਂ ਨੂੰ ਸੌ ਗੁਣਾ ਜ਼ਿਆਦਾ ਰਿਜ਼ਲਟ ਮਿਲਦਾ ਹੈ। ਹਰ ਕੋਈ ਰਾਸ਼ੀ ਵਾਲਾ ਜੋ ਇੱਕ ਦਾਨ ਕਰ ਸਕਦਾ, ਜਿਨ੍ਹਾਂ ਨੂੰ ਆਪਣੀ ਰਾਸ਼ੀ ਨਹੀਂ ਪਤਾ ਉਹ ਵੀ ਜੋ ਦਾਨ ਕਰ ਸਕਦੇ ਨੇ ਉਹ ਹੈ ਕਣਕ ਦਾ ਦਾਨ, ਗੁੜ ਦਾ ਦਾਨ, ਤਿਲ ਦਾ ਦਾਨ। ਇਹ ਤੁਸੀਂ ਧਾਰਮਿਕ ਸਥਾਨ ਤੇ ਵੀ ਕਰ ਸਕਦੇ ਹੋ ਜਾਂ ਕਿਸੇ ਗਰੀਬ ਨੂੰ ਵੀ ਦੇ ਸਕਦੇ ਹੋ। ਇਸ ਦੇ ਨਾਲ ਤੁਹਾਡਾ ਜਿਹੜਾ ਪੂਰਾ ਸਾਲ ਹੈ ਬੈਸਟ ਜਾਵੇਗਾ, ਕਿਉਂਕਿ ਦਾਨ ਤੁਸੀਂ ਆਪਣੀ ਮਾਤਰਾ ਦੇ ਅਨੁਸਾਰ ਜਿੰਨਾ ਵੀ ਤੁਹਾਨੂੰ ਲੱਗਦਾ ਤੁਸੀਂ ਦਾਨ ਜ਼ਰੂਰ ਕਰੋ। ਜੇਕਰ ਪਰਮਾਤਮਾ ਨੇ ਤੁਹਾਨੂੰ ਇਸ ਕਾਬਿਲ ਬਣਾਇਆ ਹੋਇਆ ਤਾਂ ਦਾਨ ਕਰਦੇ ਰਹੋਗੇ ਤਾਂ ਲਾਈਫ ਦੇ ਵਿੱਚ ਜਿਹੜੀਆਂ ਪ੍ਰੋਬਲਮ ਆ ਉਹ ਘੱਟ ਹੋ ਜਾਂਦੀਆਂ ਨੇ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਗ੍ਰਹਿਾਂ ਦੇ ਹਿਸਾਬ ਨਾਲ, ਵਾਸਤੂ ਦੇ ਹਿਸਾਬ ਨਾਲ ਤੇ ਤਿੱਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਤੁਸੀਂ ਪਰਸਨਲੀ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰੋ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਨਾਲ ਮੇਰੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।